ਸਤਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ, ਇਹਨੂੰ ਮਹੱਲਾ ਹੀ ਉਚਾਰਨ ਕਰਨਾ ਹੈ। ਸੁਚੱਜੀ, ਤਾਂ ਇਹਨੂੰ ਅੱਧਕ ਲਾ ਕੇ ਪੜ੍ਹਿਆ ਜਾਂਦਾ ਵਾ, ਜਿਵੇਂ ਕੁਚੱਜੀ ਹੈ ਉਹਨੂੰ ਵੀ ਅੱਧਕ ਲਾ ਕੇ ਪੜ੍ਹਿਆ ਜਾਂਦਾ, ਤਾਂ ਇਹਨੂੰ ਵੀ ਅੱਧਕ ਨਾਲ ਹੀ ਬੋਲਿਆ ਜਾਂਦਾ ਹੈ। ਸੂਹੀ ਮਹੱਲਾ ਪਹਿਲਾ ਸੁਚੱਜੀ ਜਾ ਤੂੰ, ਇਹਨੂੰ ਜ਼ਿਆਦਾਤਰ ਤੂੰ ਪੜ੍ਹਦੇ ਆ, ਪਰ ਇਹ ਤੂੰ ਨਹੀਂ, ਤੱਤੇ ਦੁਲੈਂਕੜ ਹੈ। ਤੂੰ ਜਾ ਤੂੰ ਤਾਂ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਉ। ਤੁਧ ਅੰਤਰ ਹਉ ਸੁਖ ਵਸਾ, ਤੂੰ ਅੰਤਰ ਸਾਬਾਸ ਜੀਉ। ਹਾਂ, ਇਹ ਜਿਹੜਾ ਪਾਠ ਹੈ ਹੁਣ ਇੱਥੇ ਤੱਤੇ ਦੁਲੈਂਕੜ ਉੱਤੇ ਟਿੱਪੀ ਹੈ, ਇਹਨੂੰ ਤੂੰ ਹੀ ਪੜ੍ਹਿਆ ਜਾਂਦਾ। ਤੂੰ ਅੰਤਰ ਸਾਬਾਸ ਜੀਉ। ਭਾਣੈ ਤਖਤ ਵਡਾਈਆ, ਭਾਣੈ ਤੇ ਥੋੜ੍ਹਾ ਜਿਹਾ ਜਮਕ ਹੁੰਦਾ ਵਾ। ਤਖਤ ਵਡਾਈਆ, ਤੇ ਇਹਨੂੰ ਵਡਾਈਆਂ ਆੜੇ ਕੰਨਾ ਉੱਤੇ ਬਿੰਦੀ ਲਾ ਕੇ ਨਹੀਂ ਬੋਲਣਾ, ਆੜਾ ਕੰਨਾ ਤੇ ਬਿੰਦੀ ਤੋਂ ਰਹਿਤ ਹੈ। ਭਾਣੈ ਤਖਤ ਵਡਾਈਆ, ਭਾਣੈ ਭੀਖ ਉਦਾਸ ਜੀਉ। ਭਾਣੈ ਥਲ ਸਿਰ ਸਰ ਵਹਿ, ਕਮਲ ਫੁੱਲੈ ਆਕਾਸ ਜੀਉ। ਇਹਨੂੰ ਵੀ ਫੁੱਲੈ ਅਧਕ ਦੇ ਨਾਲ ਹੀ ਜੋ ਪੜ੍ਹਿਆ ਜਾਂਦਾ ਹੈ। ਭਾਣੈ ਭਵਜਲ ਲੰਘੀਐ, ਭਾਣੈ ਮੰਝ ਪਰਿਹਾਸ ਜੀਉ। ਭਾਣੈ ਸੋ ਸਹੁ ਰੰਗੁਲਾ, ਸਿਫਤ ਰਤਾ ਗੁਣ ਤਾਸ ਜੀਉ। ਭਾਣੈ ਸਹੁ ਪੀਹਾਵਲਾ, ਹਉ ਆਵਣ ਜਾਣ ਮੋਈ ਆਸ ਜੀਉ। ਮੂਈ ਆਸ ਨਹੀਂ ਕਹਿਣਾ, ਮੰਮੇ ਔਂਕੜ ਹੈ ਨਾ ਕਿ ਦੁਲੈਂਕੜ, ਮੋਈ ਆਸ। ਤਾਂ ਇਹਨੂੰ ਮੂਈ ਪੜ੍ਹ ਦਿੰਦੇ ਆ, ਪਰ ਨਹੀਂ, ਮੋਈ ਮੰਮੇ ਔਂਕੜ ਤੇ ਈੜੀ ਵੈਰੀ ਹੈ। ਹਉ ਆਵਣ ਜਾਣ ਮੋਈ ਆਸ ਜੀਉ। ਤੂੰ, ਇਹ ਵੀ ਦੁਲੈਂਕੜ ਹੈ, ਤਾਂ ਤੂੰ ਉਚਾਰਨ ਕਰਨਾ। ਤੂੰ ਸਹੁ ਆਗਮ ਅਤੋਲਵਾ, ਹਉ ਕਾਹੇ ਕਾਹੇ ਢਾਹੇ ਪਈਆਸ ਜੀਉ। ਕਿਆ ਮਾਗਉ, ਇਹਨੂੰ ਮਾਗਉ ਮੰਮਾ ਮੰਮੇ ਕੰਨਾ ਗੱਗਾ ਤੇ ਊੜੇ ਔਂਕੜ ਹੈ।
ਪਰ ਇਹਨੂੰ ਪੜ੍ਹਨ ਦੇ ਵਿੱਚ ਮਾਂਗੋ ਜ਼ਿਆਦਾ ਪੜ੍ਹਦੇ ਆ, ਪਰ ਜਿਹੜਾ ਸ਼ੁੱਧ ਹੈ ਤਾਂ ਉਹਨੂੰ ਮਾਗੋ ਹੀ ਕਹਿੰਦੇ ਆ। ਕਿਆ ਮਾਗੋ ਕਿਆ ਕਹੇ ਸੁਣੀ, ਮੈਂ ਦਰਸ਼ਨ ਭੂਖ ਪਿਆਸ ਜੀਓ। ਗੁਰ ਸਬਦੀ ਸਹੁ ਪਾਇਆ, ਸਚ ਨਾਨਕ ਕੀ ਅਰਦਾਸ ਜੀਓ।